ਬੇਨਤੀ ਕਰਾਂ, ਅੱਜ ਨਨਕਾਣਾ ਸਾਹਿਬ ਦੇ ਸਾਕੇ ਦੇ ਸਮੂਹ ਸ਼ਹੀਦਾਂ ਨੂੰ ਆਪਾਂ ਯਾਦ ਕਰਨਾ ਹੈ। ਸਿੱਖ ਜਦੋਂ ਵੀ ਅਰਦਾਸ ਕਰਦਾ ਹੈ ਤੇ ਇਹ ਬਚਨ ਪੜ੍ਹਦਾ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਗੁਰਦੁਆਰਿਆਂ ਦੀ ਸੇਵਾ ਲਈ ਜਿਹੜੀਆਂ ਕੁਰਬਾਨੀਆਂ ਹੋਈਆਂ, ਅੱਜ ਆਪਾਂ ਉਹਨਾਂ ਦੀ ਗੱਲ ਕਰਨੀ ਹੈ। ਤੇ ਕੁਰਬਾਨੀਆਂ ਦੀ ਦਾਸਤਾਨ ਜਿਹੜੀ ਹੈ ਸਾਧ ਸੰਗਤ ਜੀ, ਇਹ ਦਾਸਤਾਨ ਬਹੁਤ ਜ਼ਿਆਦਾ ਕਸ਼ਟ ਪਿੰਡੇ ਤੇ ਹੰਢਾ ਕੇ, ਬਹੁਤ ਜ਼ਿਆਦਾ ਤਸ਼ੱਦਦ ਸਹਿ ਕੇ ਉਹਨਾਂ ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇਹ ਇਤਿਹਾਸ ਨੂੰ ਸਿਰਜਿਆ ਹੈ। ਲੰਡਨ ਵਿੱਚ ਉਡਵਾਇਰ ਨੂੰ ਮਾਰ ਕੇ ਤੇ ਸੂਰਮਤਾਈ ਦਾ ਊਧਮ ਸਿੰਘ ਅੰਤ ਕਰ ਗਿਆ। ਲਛਮਣ ਸਿੰਘ ਨੇ ਲਹੂ ਦੇ ਨਾਲ ਧੋਤੇ ਜਿਹੜੇ ਜ਼ੁਲਮ ਨਰੈਣੂ ਮਹੰਤ ਕਰ ਗਿਆ। ਸੱਚਮੁੱਚ ਉਹਨਾਂ ਮਹਾਨ ਸਿਦਕੀ ਸਿੱਖਾਂ ਨੇ ਆਪਣਾ ਖੂਨ ਡੋਲ੍ਹ ਕੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਿਆ। ਤੇ ਆਪਾਂ ਪਿਛਲੇ ਦੀਵਾਨਾਂ ਵਿੱਚ ਜ਼ਿਕਰ ਕੀਤਾ ਸੀ, ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਜਦੋਂ ਨਰੈਣੂ ਮਹੰਤ ਆਪਣਾ ਕਬਜ਼ਾ ਕਰਕੇ ਬਹਿ ਜਾਂਦਾ ਹੈ ਤੇ ਉਹਨੇ ਬਹੁਤ ਜ਼ਿਆਦਾ ਪਾਪ ਉੱਥੇ ਕਰਨੇ ਸ਼ੁਰੂ ਕਰ ਦਿੱਤੇ। ਇੱਕ ਰਿਟਾਇਰ ਸਿੰਧੀ ਜੱਜ ਦੀ ਬਾਰਾਂ ਸਾਲ ਦੀ ਧੀ ਦੇ ਨਾਲ ਉਹਨੇ ਬੜਾ ਧੱਕਾ ਕੀਤਾ, ਜਬਰ ਜਨਾਹ ਕੀਤਾ। ਜੜ੍ਹਾਂਵਾਲੇ ਪਿੰਡ ਤੋਂ ਆਈਆਂ ਹੋਈਆਂ ਬੀਬੀਆਂ ਦੇ ਨਾਲ ਇਸ ਤਰ੍ਹਾਂ ਜਬਰ ਜਨਾਹ ਧੱਕਾ ਕੀਤਾ ਗਿਆ ਨਨਕਾਣਾ ਸਾਹਿਬ ਦੀ ਧਰਤੀ ਤੇ। ਤੇ ਜਦੋਂ ਇਹ ਖਬਰ ਜਿਹੜੀ ਸੀ ਗੁਰਸਿੱਖਾਂ ਤੱਕ ਪਹੁੰਚੀ, ਉਹਨਾਂ ਇਕੱਠੇ ਹੋ ਕੇ ਫਿਰ ਮਤਾ ਪਾਇਆ ਕਿ ਮਹੰਤ ਨਰੈਣੂ ਨਾਲ ਗੱਲਬਾਤ ਕੀਤੀ ਜਾਏ। ਉਹਨੇ ਚਾਰ, ਪੰਜ ਤੇ ਛੇ ਮਾਰਚ ਦਾ ਟਾਈਮ ਦਿੱਤਾ। ਕਹਿੰਦਾ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ, ਤੁਸੀਂ ਨਨਕਾਣਾ ਸਾਹਿਬ ਆ ਜਾਓ ਮੇਰੇ ਕੋਲ। ਪਰ ਸਰਦਾਰ ਵਰਿਆਮ ਸਿੰਘ ਜੀ ਸੂਹੀਆਂ, ਉਹਨੇ ਖਬਰ ਦਿੱਤੀ ਕਿ ਜੇ ਚਾਰ, ਪੰਜ, ਛੇ ਮਾਰਚ ਨੂੰ ਸਿੰਘ ਇਕੱਠੇ ਹੋ ਕੇ ਨਨਕਾਣਾ ਸਾਹਿਬ ਜਾਣਗੇ ਤੇ ਮਹੰਤ ਪੂਰੀ ਤਿਆਰੀ ਕਰਕੇ ਬੈਠਾ ਏ, ਉਹ ਆਏ ਹੋਏ ਸਿੰਘਾਂ ਤੇ ਹਮਲਾ ਕਰਕੇ ਸਾਰਿਆਂ ਨੂੰ ਖਤਮ ਕਰ ਦੇਗਾ, ਇਸ ਕਰਕੇ ਸਾਨੂੰ ਜਾਣਾ ਨਹੀਂ ਚਾਹੀਦਾ। ਸੋ ਇਹ ਮੀਟਿੰਗ ਕੈਂਸਲ ਕੀਤੀ ਗਈ। ਇੱਧਰ ਸਰਦਾਰ ਕਰਤਾਰ ਸਿੰਘ ਜੀ ਝੱਬਰ ਭਾਈ ਲక్ష్ਮਣ ਸਿੰਘ ਜੀ ਧਾਰੋਵਾਲ, ਭਾਈ ਟਹਿਲ ਸਿੰਘ ਜੀ, ਇਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਜਥੇ ਲੈ ਕਰਕੇ ਨਨਕਾਣਾ ਸਾਹਿਬ ਜਾਵਾਂਗੇ ਉੱਨੀ ਅਤੇ ਵੀਹ ਤਰੀਕ ਨੂੰ। ਨਰੈਣੂ ਮਹੰਤ ਲਾਹੌਰ ਇੱਕ ਵਿਸ਼ਾਲ ਸਮਾਗਮ ਤੇ ਜਾ ਰਿਹਾ ਹੈ, ਉਹਦੀ ਗੈਰ ਹਾਜ਼ਰੀ ਵਿੱਚ ਨਨਕਾਣਾ ਸਾਹਿਬ ਦਾ ਪ੍ਰਬੰਧ ਆਪਾਂ ਸਾਂਭ ਲਵਾਂਗੇ। ਸੋ ਇਹ ਮਤਾ ਜਦੋਂ ਪਾਇਆ ਗਿਆ, ਹੁਣ ਆਪਣੇ ਪਿੰਡਾਂ ਨੂੰ ਚਲੇ ਗਏ ਤੇ ਜਥੇ ਤਿਆਰ ਕਰਕੇ ਪਿੰਡਾਂ ਤੋਂ ਸਾਧ ਸੰਗਤ ਤੁਰ ਪਏ ਨੇ। ਭਾਈ ਲక్ష్ਮਣ ਸਿੰਘ ਜੀ ਧਾਰੋਵਾਲ ਆਪਣੇ ਘਰੇ ਲੌਢੇ ਵੇਲੇ ਉਹਨੇ ਕੇਸੀ ਇਸ਼ਨਾਨ ਕੀਤਾ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਆਪਣੀ ਘਰਵਾਲੀ ਬੀਬੀ ਇੰਦਰ ਕੌਰ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਗਿਆ। ਗਲ ਵਿੱਚ ਹਜੂਰੀਆ ਪਾ ਕੇ ਅਰਦਾਸ ਕੀਤੀ, ਆਖਿਆ, ਸਤਿਗੁਰੂ, ਨਨਕਾਣਾ ਸਾਹਿਬ ਦੀ ਧਰਤੀ ਤੇ ਨਰੈਣੂ ਮਹੰਤ ਨੇ ਬੜੇ ਕੁਕਰਮ ਕੀਤੇ, ਬੜੇ ਜ਼ੁਲਮ ਕਰ ਰਿਹਾ ਹੈ। ਉਥੋਂ ਦਾ ਪ੍ਰਬੰਧ ਸਿੱਖਾਂ ਦੇ ਕੋਲ ਆ ਸਕੇ, ਇਸ ਵਾਸਤੇ ਤੁਸੀਂ ਰਹਿਮਤ ਕਰੋ, ਅਸੀਂ ਜਥਾ ਲੈ ਕੇ ਜਾ ਰਹੇ ਹਾਂ, ਆਪ ਅੰਗ ਸੰਗ ਸਹਾਈ ਹੋਇਓ। ਤੇ ਜਦੋਂ ਉੱਥੇ ਹੁਕਮ ਲਿਆ ਨਾ ਅਰਦਾਸ ਕਰਕੇ, ਤੇ ਬਚਨ ਇਹ ਆਏ ਸੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਇਹ ਹੁਕਮ ਆਇਆ ਮਹਾਰਾਜ ਦਾ। ਕਹਿੰਦੇ ਅਰਦਾਸ ਕਰਕੇ ਜਥਾ ਲੈ ਕੇ ਤੁਰ ਪਏ ਨੇ। ਇੱਧਰ ਸਰਦਾਰ ਕਰਤਾਰ ਸਿੰਘ ਜੀ ਝੱਬਰ, ਉਹ ਵੀ ਜਥਾ ਲੈ ਕੇ ਤੁਰ ਪਏ ਨੇ। ਤੇ ਜਿਸ ਵੇਲੇ ਸਾਧ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਖਬਰ ਮਿਲੀ ਕਿ ਸਿੰਘਾਂ ਨੇ ਆਪਣੇ ਆਪਣੇ ਜਥੇ ਲੈ ਕੇ ਨਨਕਾਣਾ ਸਾਹਿਬ ਜਾਣਾ ਏ, ਤੇ ਸ਼੍ਰੋਮਣੀ ਕਮੇਟੀ ਨੂੰ ਚਿੰਤਾ ਹੋ ਗਈ ਕਿ ਕਿਤੇ ਕੋਈ ਬਹੁਤ ਵੱਡਾ ਨੁਕਸਾਨ ਨਾ ਹੋ ਜਾਏ, ਕਿਉਂਕਿ ਮਹੰਤ ਉਹ ਚਲਦੀ ਗੱਡੀ ਵਿੱਚੋਂ ਛਾਲ ਮਾਰ ਕੇ ਉੱਤਰ ਆਇਆ। ਜਦੋਂ ਕਿਸੇ ਮੁਸਲਮਾਨ ਔਰਤ ਨੇ ਉਹਨੂੰ ਦੱਸ ਦਿੱਤਾ ਕਿ ਤੂੰ ਤੇ ਨਨਕਾਣਾ ਸਾਹਿਬ ਛੱਡ ਕੇ ਜਾ ਰਿਹਾ ਲਾਹੌਰ, ਪਰ ਤੇਰੀ ਗੈਰ ਹਾਜ਼ਰੀ ਵਿੱਚ ਸਿੱਖ ਜਿਹੜੇ ਇਕੱਠੇ ਹੋ ਕੇ ਨਨਕਾਣਾ ਸਾਹਿਬ ਆ ਰਹੇ ਨੇ ਕਬਜ਼ਾ ਲੈਣ ਵਾਸਤੇ। ਇਹ ਚਲਦੀ ਗੱਡੀ ਵਿੱਚੋਂ ਉੱਤਰ ਕੇ ਆਇਆ ਨਰੈਣੂ ਮਹੰਤ। ਇਹਨੇ ਰਾਤੋਂ ਰਾਤ ਫਿਰ ਮਿੱਟੀ ਦੇ ਤੇਲ ਦੇ ਪੀਪੇ ਲਿਆਂਦੇ ਭਰ ਭਰ ਕੇ, ਦਸ ਨੰਬਰੀ ਗੁੰਡੇ ਬਦਮਾਸ਼ ਸਾਰੇ ਇਕੱਠੇ ਕਰਕੇ ਇਹਨੇ ਨਨਕਾਣਾ ਸਾਹਿਬ ਗੁਰਦੁਆਰੇ ਸਾਹਿਬ ਦੇ ਆਸੇ-ਪਾਸੇ ਸਾਰੀਆਂ ਇਮਾਰਤਾਂ ਤੇ ਗੁੰਡੇ ਬਦਮਾਸ਼ ਬਿਠਾ ਦਿੱਤੇ। ਕਹਿੰਦਾ ਵੀ ਜਦੋਂ ਵੀ ਸਿੱਖ ਆਉਣ, ਗੋਲੀਆਂ ਨਾਲ ਭੁੰਨ ਦਿਓ ਸਾਰਿਆਂ ਨੂੰ, ਤੇਲ ਪਾ ਕੇ ਅੱਗ ਲਾ ਕੇ ਸਾੜ ਦਿਆਂਗੇ, ਸਿੱਖਾਂ ਦਾ ਖੁਰਾ ਖੋਜ ਖਤਮ ਕਰ ਦਿਆਂਗੇ।
ਹੁਣ ਇਸ ਗੱਲ ਦਾ ਪਤਾ ਲੱਗਾ ਸ਼੍ਰੋਮਣੀ ਕਮੇਟੀ ਨੂੰ, ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ, ਛੇ ਜਥੇਦਾਰਾਂ ਸਿੰਘਾਂ ਨੇ ਉਹਦੇ ਉੱਪਰ ਸਾਈਨ ਕੀਤੇ, ਆਖਿਆ ਕਿ ਕੋਈ ਵੀ ਸ਼੍ਰੋਮਣੀ ਕਮੇਟੀ ਦੀ ਸਲਾਹ ਤੋਂ ਬਗੈਰ ਜਥਾ ਲੈ ਕੇ ਨਨਕਾਣਾ ਸਾਹਿਬ ਨਾ ਜਾਵੇ, ਕੌਮ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਕਹਿੰਦੇ ਇਹ ਚਿੱਠੀ ਕਰਤਾਰ ਸਿੰਘ ਝੱਬਰ ਨੂੰ ਦਿੱਤੀ ਗਈ। ਝੱਬਰ ਦਾ ਜਥਾ ਰੁਕ ਗਿਆ ਤੇ ਕਰਤਾਰ ਸਿੰਘ ਝੱਬਰ ਕਹਿਣ ਲੱਗਾ, ਜੀ ਮੈਂ ਤੇ ਤੁਹਾਡੀ ਆਗਿਆ ਮੰਨ ਲਈ ਹੈ, ਮੈਂ ਤੇ ਜਥਾ ਲੈ ਕੇ ਨਹੀਂ ਜਾਵਾਂਗਾ, ਪਰ ਸਰਦਾਰ ਲਛਮਣ ਸਿੰਘ ਧਾਰੋਵਾਲ ਉਹਨਾਂ ਦੇ ਜਥੇ ਨੂੰ ਕੌਣ ਰੋਕੇਗਾ? ਤੋ ਸਰਦਾਰ ਦਲੀਪ ਸਿੰਘ ਜੀ ਉਹਨਾਂ ਨੇ ਜ਼ਿੰਮੇਵਾਰੀ ਲਈ, ਆਖਿਆ ਇਹ ਚਿੱਠੀ ਮੈਨੂੰ ਦਿਓ, ਮੈਂ ਆਪੇ ਚਿੱਠੀ ਲੈ ਕੇ ਲਛਮਣ ਸਿੰਘ ਧਾਰੋਵਾਲ ਦੇ ਕੋਲ ਜਾਵਾਂਗਾ, ਪੰਥ ਦਾ ਵਾਸਤਾ ਪਾ ਕੇ ਉਹਨੂੰ ਰੋਕ ਦੇਵਾਂਗਾ, ਮੈਂ ਜਾਣ ਨਹੀਂ ਦਿਆਂਗਾ ਉਹਨੂੰ ਨਨਕਾਣਾ ਸਾਹਿਬ। ਹੁਣ ਮਿੱਥੇ ਹੋਏ ਪ੍ਰੋਗਰਾਮ ਦੇ ਤਹਿਤ ਚੰਦਰਕੋਟ ਦੀ ਝਾਲ ਜਿਹੜੀ ਹੈ ਉੱਥੇ ਇਹਨਾਂ ਜਥਿਆਂ ਨੇ ਆਪਸ ਵਿੱਚ ਇਕੱਠੇ ਹੋਣਾ ਸੀ। ਸਰਦਾਰ ਕਰਤਾਰ ਸਿੰਘ ਜੀ ਝੱਬਰ, ਲਾਇਲਪੁਰੀਆਂ ਦਾ ਜਥਾ ਅਤੇ ਸਰਦਾਰ ਲਛਮਣ ਸਿੰਘ ਧਾਰੋਵਾਲ ਦੇ ਜਥਿਆਂ ਨੇ ਇਕੱਠੇ ਹੋਣਾ ਸੀ ਉੱਥੇ। ਹੁਣ ਜਦੋਂ ਉਸ ਝਾਲ ਦੇ ਕੋਲ ਪਹੁੰਚੇ ਤੇ ਸਰਦਾਰ ਲਛਮਣ ਸਿੰਘ ਧਾਰੋਵਾਲ ਨੇ ਆਪਣਾ ਜਥਾ ਕੁਝ ਪਿੱਛੇ ਰੋਕ ਕੇ ਇੱਕ ਸਿੰਘ ਨੂੰ ਭੇਜਿਆ, ਕਹਿੰਦਾ ਜਾਓ ਕਰਤਾਰ ਸਿੰਘ ਝੱਬਰ ਉੱਥੇ ਪਹੁੰਚ ਗਿਆ ਹੋਣਾ, ਉਹਨੂੰ ਤੁਸੀਂ ਇੱਧਰ ਹੀ ਲੈ ਆਓ। ਪਰ ਉਹਨੇ ਜਾ ਕੇ ਵੇਖਿਆ ਚੰਦਰਕੋਟ ਦੀ ਝਾਲ ਜਿਹੜੀ ਨਹਿਰ ਦੀ ਸੀ, ਉੱਥੇ ਲਛਮਣ ਸਿੰਘ ਧਾਰੋਵਾਲ ਦੇ ਭੇਜੇ ਹੋਏ ਬੰਦੇ ਨੂੰ ਕੋਈ ਵੀ ਜਥਾ ਨਹੀਂ ਮਿਲਿਆ। ਉਹ ਵਾਪਸ ਆ ਗਿਆ, ਕਹਿੰਦਾ ਜੀ ਉੱਥੇ ਤੇ ਕੋਈ ਜਥਾ ਹੈ ਨਹੀਂ। ਕਹਿੰਦਾ ਚਲੋ ਫਿਰ ਆਪਾਂ ਚੱਲਦੇ ਹਾਂ। ਕਹਿੰਦੇ ਇੱਧਰ ਸਰਦਾਰ ਦਲੀਪ ਸਿੰਘ ਸ਼੍ਰੋਮਣੀ ਕਮੇਟੀ ਦੀ ਦਿੱਤੀ ਹੋਈ ਚਿੱਠੀ ਨੂੰ ਲੈ ਕਰਕੇ ਕਹਿੰਦੇ ਪੂਰੀ ਰਾਤ ਲੱਭਦਾ ਰਿਹਾ, ਪਰ ਉਹਨਾਂ ਨੂੰ ਲਛਮਣ ਸਿੰਘ ਧਾਰੋਵਾਲ ਦਾ ਜਥਾ ਨਹੀਂ ਮਿਲਿਆ। ਆਖਰਕਾਰ ਕਾਫੀ ਰਾਤ ਬਤੀਤ ਹੋ ਗਈ ਤੇ ਸਰਦਾਰ ਦਲੀਪ ਸਿੰਘ ਸਰਦਾਰ ਉੱਤਮ ਸਿੰਘ ਦੇ ਕਾਰਖਾਨੇ ਵਿੱਚ ਜਾ ਕੇ ਸੌਂ ਗਿਆ ਤੇ ਸ਼੍ਰੋਮਣੀ ਕਮੇਟੀ ਦੀ ਭੇਜੀ ਚਿੱਠੀ ਉਹਨੇ ਸਰਦਾਰ ਵਰਿਆਮ ਸਿੰਘ ਨੂੰ ਦਿੱਤੀ। ਆਖਿਆ ਤੂੰ ਜਦੋਂ ਵੀ ਜਥਾ ਤੈਨੂੰ ਮਿਲੇ ਆ ਚਿੱਠੀ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਨਨਕਾਣਾ ਸਾਹਿਬ ਜਾਣ ਤੋਂ ਰੋਕਣਾ ਹੈ, ਜੇ ਉਹ ਚਲੇ ਗਏ ਤੇ ਬਹੁਤ ਨੁਕਸਾਨ ਹੋ ਸਕਦਾ ਹੈ। ਕਹਿੰਦੇ ਜਦੋਂ ਭਾਈ ਲਛਮਣ ਸਿੰਘ ਧਾਰੋਵਾਲ ਦਾ ਜਥਾ ਬਿਲਕੁਲ ਨਨਕਾਣਾ ਸਾਹਿਬ ਦੇ ਨੇੜੇ ਪਹੁੰਚ ਗਿਆ ਤੇ ਸਰਦਾਰ ਵਰਿਆਮ ਸਿੰਘ ਜੀ ਚਿੱਠੀ ਲੈ ਕੇ ਆਏ। ਕਹਿੰਦੇ ਜੀ ਇਹ ਚਿੱਠੀ ਸ਼੍ਰੋਮਣੀ ਕਮੇਟੀ ਨੇ ਤੁਹਾਨੂੰ ਦਿੱਤੀ ਹੈ, ਹੁਕਮ ਕੀਤਾ ਹੈ ਕਿ ਕੋਈ ਵੀ ਜਥਾ ਲੈ ਕੇ ਨਨਕਾਣਾ ਸਾਹਿਬ ਨਾ ਜਾਏ, ਅਸੀਂ ਕਰਤਾਰ ਸਿੰਘ ਝੱਬਰ ਦੇ ਜਥੇ ਨੂੰ ਰੋਕ ਦਿੱਤਾ ਹੈ।
ਜਦੋਂ ਇਹ ਗੱਲ ਹੋਈ, ਭਾਈ ਲక్ష్ਮਣ ਸਿੰਘ ਸੋਚੀਂ ਪੈ ਗਏ। ਇੱਕ ਪਾਸੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੁਰੇ ਹਾਂ ਤੇ ਇੱਕ ਪਾਸੇ ਇਹ ਚਿੱਠੀ ਹੈ, ਹੁਣ ਕੀ ਕੀਤਾ ਜਾਏ? ਤੇ ਉਸ ਵੇਲੇ ਸਰਦਾਰ ਟਹਿਲ ਸਿੰਘ ਜੀ ਕਹਿਣ ਲੱਗੇ ਕਹਿਣ ਲੱਗੇ ਗੁਰੂ ਕੇ ਚਰਨਾਂ ਵਿੱਚ ਆਪਾਂ ਅਰਦਾਸ ਕਰਕੇ ਤੁਰੇ, ਹੁਣ ਪਿੱਛੇ ਨਹੀਂ ਪਰਤਾਂਗੇ, ਜੋ ਮਰਜ਼ੀ ਹੋ ਜਾਏ। ਅਗਾਂਹ ਕੁਤਰਾਂਗ ਪਿੱਛਾ ਫੇਰਨਾ ਮੋਹਰੜਾ, ਇਹ ਸ਼ਬਦ ਪੜ੍ਹਦਿਆਂ ਹੋਇਆਂ ਸਰਦਾਰ ਟਹਿਲ ਸਿੰਘ ਛਾਲ ਮਾਰ ਕੇ ਅਗਾਂਹ ਵੱਧ ਤੁਰੇ ਤੇ ਫਿਰ ਪਿੱਛੇ ਕਿਹਨੇ ਰੁਕਣਾ ਸੀ? ਸਾਰੇ ਸਿੰਘ ਜਿਹੜੇ ਜਥੇ ਦੇ ਨਾਲ ਆਏ ਸਨ, ਸਾਰੇ ਹੀ ਅੱਗੇ ਤੁਰ ਪਏ। ਜਦੋਂ ਅੱਗੇ ਤੁਰੇ ਤੇ ਨਨਕਾਣਾ ਸਾਹਿਬ ਦੇ ਨੇੜੇ ਜਾ ਕੇ ਸਰਦਾਰ ਟਹਿਲ ਸਿੰਘ ਨੇ ਆਪਣੀ ਜੇਬ ਦੇ ਵਿੱਚੋਂ ਅਠਾਰਾਂ ਰੁਪਈਏ ਕੱਢ ਕੇ ਭਾਈ ਲక్ష్ਮਣ ਸਿੰਘ ਜੀ ਦੀ ਘਰਵਾਲੀ ਬੀਬੀ ਇੰਦਰ ਕੌਰ ਦੇ ਹੱਥ ਤੇ ਧਰੇ, ਆਖਿਆ, ਭੈਣ ਜੀ, ਤੁਸੀਂ ਬੀਬੀਆਂ ਨੂੰ ਲੈ ਕੇ ਤੰਬੂ ਸਾਹਿਬ ਜਾਓ, ਅਸੀਂ ਆਪ ਨਨਕਾਣਾ ਸਾਹਿਬ ਜਾਂਦੇ ਹਾਂ, ਅੱਗੇ ਜਾ ਕੇ ਪਤਾ ਨਹੀਂ ਕੀ ਭਾਣਾ ਵਾਪਰਨਾ ਹੈ, ਪਰ ਜਿੰਨੀ ਕੁ ਜਾਣਕਾਰੀ ਮਿਲੀ ਉਹਦੇ ਮੁਤਾਬਕ ਹਾਲਾਤ ਠੀਕ ਨਹੀਂ ਲੱਗਦੇ। ਪਤਾ ਨਹੀਂ ਇਸ ਜਿੰਨੇ ਵੀਰ ਗੁਰਸਿੱਖ ਚੱਲੇ ਨੇ ਇਹ ਕੱਲ੍ਹ ਨੂੰ ਸ਼ਹੀਦ ਹੋ ਜਾਣ। ਇਸ ਕਰਕੇ ਸਾਡੀ ਬੇਨਤੀ ਹੈ, ਇਹਨਾਂ ਅਠਾਰਾਂ ਰੁਪਈਆਂ ਦਾ ਤੁਸੀਂ ਸਾਡੀ ਯਾਦ ਵਿੱਚ ਅਖੰਡ ਪਾਠ ਸਾਹਿਬ ਕਰਵਾਇਓ। ਕਹਿੰਦੇ ਜਦੋਂ ਬੀਬੀਆਂ ਨੂੰ ਤੰਬੂ ਸਾਹਿਬ ਭੇਜ ਦਿੱਤਾ ਗਿਆ ਤੇ ਇਹ ਸਮੁੱਚਾ ਜਥਾ ਜਿਹੜਾ ਸੀ ਭਾਈ ਲక్ష్ਮਣ ਸਿੰਘ ਧਾਰੋਵਾਲ ਦਾ, ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਜਦੋਂ ਨਨਕਾਣਾ ਸਾਹਿਬ ਜਨਮ ਸਥਾਨ ਵਾਲੇ ਥਾਂ ਤੇ ਪਹੁੰਚਿਆ ਤੇ ਰੂਟੀਨ ਦੇ ਮੁਤਾਬਕ ਜਿਹੜੀ ਡਿਉਢੀ ਹੈ ਉਹਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ ਤੇ ਸਿੰਘਾਂ ਨੇ ਅੰਦਰ ਜਾ ਕੇ ਗੁਰੂ ਨਾਨਕ ਸਾਹਿਬ ਦੇ ਉਸ ਪਾਵਨ ਸਥਾਨ ਦੇ ਦਰਸ਼ਨ ਦੀਦਾਰ ਕੀਤੇ। ਪੰਜ ਵੱਜ ਕੇ ਚੁਤਾਲੀ ਪੰਤਾਲੀ ਮਿੰਟ ਦਾ ਅੰਮ੍ਰਿਤ ਵੇਲੇ ਦਾ ਸਮਾਂ ਸੀ। ਜਾ ਕੇ ਸੀਸ ਝੁਕਾਇਆ, ਉਸ ਪਾਵਨ ਧਰਤੀ ਨੂੰ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਭਾਈ ਲక్ష్ਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿ ਗਏ। ਜਦੋਂ ਤਾਬਿਆ ਬੈਠੇ, ਕੁਝ ਸਿੰਘ ਦਰਵਾਜ਼ਿਆਂ ਤੇ ਖੜੇ ਹੋ ਗਏ, ਪਹਿਰਾ ਦੇਣ ਲੱਗੇ। ਕਹਿੰਦੇ ਬਸ ਜਿਉਂ ਹੀ ਸਾਰੇ ਸਿੰਘ ਅੰਦਰ ਆਏ, ਉਸੇ ਵੇਲੇ ਨਰੈਣੂ ਮਹੰਤ ਦੇ ਹੁਕਮ ਦੇ ਨਾਲ ਗੁੰਡਿਆਂ ਨੇ, ਬਦਮਾਸ਼ਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਸਭ ਤੋਂ ਪਹਿਲੀ ਗੋਲੀ ਸਰਦਾਰ ਟਹਿਲ ਸਿੰਘ ਦੇ ਵੱਜੀ, ਮੌਕੇ ਤੇ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਦਰਵਾਜ਼ੇ ਸਨ ਬੰਦ ਕੀਤੇ ਗਏ, ਗੁੰਡੇ ਬਦਮਾਸ਼ਾਂ ਨੇ ਗੋਲੀਆਂ ਦਾ ਮੀਂਹ ਵਰਾ ਦਿੱਤਾ, ਦਰਵਾਜ਼ੇ ਤੋੜ ਕੇ ਅੰਦਰ ਚਲੇ ਗਏ।
ਸਰਦਾਰ ਲਛਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠੇ ਪਾਠ ਕਰ ਰਹੇ ਸਨ ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਗੋਲੀਆਂ ਨਾ ਵੱਜਣ, ਗੁਰੂ ਗ੍ਰੰਥ ਸਾਹਿਬ ਦੇ ਉੱਪਰ ਲੰਮੇ ਪੈ ਗਏ, ਕਲਾਵੇ ਵਿੱਚ ਲਿਆ ਗੁਰੂ ਗ੍ਰੰਥ ਸਾਹਿਬ ਨੂੰ। ਸੈਂਕੜੇ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇ ਤੇ ਭਾਈ ਲਛਮਣ ਸਿੰਘ ਵੀ ਗੋਲੀਆਂ ਨਾਲ ਛਲਨੀ ਹੋ ਗਏ, ਪਰ ਉਹਨਾਂ ਹੱਥ ਵਿੱਚੋਂ ਚੌਰ ਨਾ ਛੱਡਿਆ। ਸਤਿਗੁਰਾਂ ਦੇ ਪਾਵਨ ਸਰੂਪ ਦੇ ਵਿੱਚ ਗੋਲੀਆਂ ਵੱਜੀਆਂ। ਕਹਿੰਦੇ ਗੋਲੀਆਂ ਨਾਲ ਜ਼ਖਮੀ ਹੋਏ ਸਹਿਕਦੇ ਸਿੰਘਾਂ ਨੂੰ ਗੰਡਾਸਿਆਂ ਦੇ ਨਾਲ, ਟੋਕੀਆਂ ਦੇ ਨਾਲ ਟੁੱਕ ਟੁੱਕ ਕੇ ਤੇਲ ਪਾ ਪਾ ਕੇ ਸਾੜਿਆ ਜਾ ਰਿਹਾ ਹੈ। ਕਹਿੰਦੇ ਜਦੋਂ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਸ ਵੇਲੇ ਸਰਦਾਰ ਉੱਤਮ ਸਿੰਘ ਦੇ ਕਾਰਖਾਨੇ ਵਿੱਚ ਸੁੱਤੇ ਹੋਏ ਭਾਈ ਦਲੀਪ ਸਿੰਘ ਨੇ ਗੋਲੀਆਂ ਦੀ ਆਵਾਜ਼ ਸੁਣੀ ਤੇ ਆਖਿਆ ਵੀ ਭਾਣਾ ਵਾਪਰ ਗਿਆ ਹੈ। ਬਿਨਾਂ ਪੈਰਾਂ ਵਿੱਚ ਜੋੜਾ ਪਾਏ ਨੰਗੇ ਪੈਰੀਂ ਦੌੜ ਕੇ ਨਨਕਾਣਾ ਸਾਹਿਬ ਪਹੁੰਚ ਗਏ। ਜਦੋਂ ਵੇਖਿਆ ਨਾ ਸਾਰੇ ਸਿੰਘਾਂ ਨੂੰ ਗੋਲੀਆਂ ਨਾਲ ਭੁੰਨਿਆ ਜਾ ਰਿਹਾ, ਜ਼ਖਮੀਆਂ ਨੂੰ ਵੱਢ ਵੱਢ ਕੇ ਤੇਲ ਪਾ ਕੇ ਨਰੈਣੂ ਮਹੰਤ ਦੇ ਗੁੰਡੇ ਸਾੜ ਰਹੇ ਨੇ ਸਿੰਘਾਂ ਨੂੰ। ਕਹਿੰਦੇ ਨਰੈਣੂ ਮਹੰਤ ਆਪ ਘੋੜੇ ਤੇ ਚੜਿਆ, ਮੂੰਹ ਬੰਨਿਆ ਹੋਇਆ ਇਹਨੇ। ਕਹਿੰਦੇ ਸਰਦਾਰ ਦਲੀਪ ਸਿੰਘ ਜੀ ਨਰੈਣੂ ਮਹੰਤ ਦਾ ਕਲਾਸ ਫੈਲੋ ਸੀ। ਹੱਥ ਜੋੜ ਕੇ ਆਖਿਆ ਨਰੈਣੂ ਮਹੰਤ ਨੂੰ, ਕਹਿੰਦੇ ਤੁਸੀਂ ਜੋ ਕੁਝ ਕਰਨਾ ਸੀ ਕਰ ਲਿਆ, ਪਰ ਪੰਥ ਦਾ ਵਾਸਤਾ ਅਜੇ ਵੀ ਬਸ ਕਰੋ, ਮੈਂ ਤੁਹਾਨੂੰ ਪੰਥ ਕੋਲੋਂ ਤੁਹਾਡੀ ਭੁੱਲ ਬਖਸ਼ਾ ਦਿਆਂਗਾ, ਹੋਰ ਜ਼ੁਲਮ ਨਾ ਕਰੋ, ਰੁਕ ਜਾਓ। ਤੇ ਜਦੋਂ ਸਰਦਾਰ ਦਲੀਪ ਸਿੰਘ ਨੇ ਵਾਸਤਾ ਪਾਇਆ, ਨਰੈਣੂ ਮਹੰਤ ਕਹਿਣ ਲੱਗਾ, ਦਲੀਪਿਆ ਤੂੰ ਵੀ ਇਹਨਾਂ ਸਿੱਖਾਂ ਅਕਾਲੀਆਂ ਦੇ ਨਾਲ ਰਲ ਗਿਆ ਏ। ਤੇ ਆਪਣੇ ਪਿਸਤੌਲ ਵਿੱਚੋਂ ਚਾਰ ਗੋਲੀਆਂ ਮਾਰ ਕੇ ਸਰਦਾਰ ਦਲੀਪ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ। ਸਾਧ ਸੰਗਤ, ਨਨਕਾਣਾ ਸਾਹਿਬ ਦੇ ਉਸ ਪਾਵਨ ਗੁਰਦੁਆਰਾ ਸਾਹਿਬ ਦੇ ਅੰਦਰ ਇੰਨਾ ਖੂਨ ਡੁੱਲਿਆ। ਸਰਦਾਰ ਨਰਾਇਣ ਸਿੰਘ ਜੀ ਲਿਖਦੇ ਨੇ ਕਿ ਉੱਥੇ ਇੱਕ ਟੋਆ ਸੀ ਅੰਦਰ, ਜਿਹੜਾ ਸੋਲਾਂ ਇੰਚ ਡੂੰਘਾ ਤੇ ਚੌਦਾਂ ਇੰਚ ਚੌੜਾ ਸੀ। ਕਹਿੰਦੇ ਉਹ ਟੋਆ ਵੀ ਖੂਨ ਨਾਲ ਭਰ ਕੇ ਤੇ ਖੂਨ ਬਾਹਰ ਨੂੰ ਵਗਣਾ ਸ਼ੁਰੂ ਹੋ ਗਿਆ। ਮਹੰਤ ਦੇ ਗੁੰਡਿਆਂ ਨੇ ਕੋਈ ਵੀ ਸਿੱਖ ਜਿਉਂਦਾ ਨਾ ਛੱਡਿਆ। ਭਾਈ ਲਛਮਣ ਸਿੰਘ ਧਾਰੋਵਾਲ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠੇ ਸਨ, ਕਈ ਗੋਲੀਆਂ ਲੱਗ ਕੇ ਜ਼ਖਮੀ ਹੋ ਗਏ। ਉਹਨੂੰ ਗੰਡਾਸੇ ਦੇ ਨਾਲ ਉੱਪਰ ਕਈ ਵਾਰ ਕੀਤੇ ਭਾਈ ਲਛਮਣ ਸਿੰਘ ਜੀ ਦੇ ਉੱਪਰ। ਕਹਿੰਦੇ ਧੌਣ ਤੇ ਕਈ ਵਾਰ ਹੋਏ, ਧੌਣ ਜਿਹੜੀ ਸੀ ਸਰੀਰ ਨਾਲੋਂ ਅਲੱਗ ਹੋ ਗਈ, ਬਸ ਥੋੜੀ ਜਿਹੀ ਅੜੀ ਹੋਈ ਸੀ। ਕਹਿੰਦੇ ਉਸ ਵੇਲੇ ਧੂ ਕੇ ਫੜ ਕੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚੋਂ ਬਾਹਰ ਲੈ ਗਏ। ਬਾਹਰ ਉਹ ਜੰਡ ਅਜੇ ਵੀ ਮੌਜੂਦ ਹੈ ਜਿਸ ਦੇ ਨਾਲ ਭਾਈ ਲਛਮਣ ਸਿੰਘ ਜੀ ਨੂੰ ਪੁੱਠਾ ਲਟਕਾ ਕੇ ਤੇਲ ਪਾ ਕੇ ਸਾੜ ਦਿੱਤਾ ਗਿਆ।
ਜਦੋਂ ਇਹ ਸਾਰਾ ਕੁਝ ਵਾਪਰਿਆ ਤੇ ਜਿੰਨੇ ਵੀ ਸਿੰਘ ਸ਼ਹੀਦ ਹੋਏ ਸਨ, ਉਹਨਾਂ ਨੂੰ ਤੇਲ ਪਾ ਪਾ ਕੇ ਸਾੜਿਆ ਗਿਆ। ਕੁਝ ਸ਼ਹੀਦ ਸਿੰਘਾਂ ਦੀਆਂ ਲਾਸ਼ਾਂ ਨੂੰ ਨੇੜੇ ਘੁਮਿਆਰਾਂ ਦੀਆਂ ਭੱਠੀਆਂ ਦੇ ਵਿੱਚ ਝੋਕ ਦਿੱਤਾ ਗਿਆ। ਕਹਿੰਦੇ ਮਹੰਤ ਦੇ ਸਾਰੇ ਗੁੰਡੇ ਇਕੱਠੇ ਹੋ ਕੇ ਨਨਕਾਣਾ ਸਾਹਿਬ ਦੇ ਅੰਦਰੋਂ ਖੂਨ ਦੇ ਧੱਬੇ ਸਾਫ਼ ਕਰ ਰਹੇ ਨੇ ਤੇ ਇੱਕ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪੈਂਦੀ ਹੈ, ਬਾਪੂ ਮੈਂ ਵੀ ਸ਼ਹੀਦ ਹੋਣਾ ਹੈ। ਉਹ ਆਵਾਜ਼ ਸੁਣ ਕੇ ਤੇ ਡਰ ਗਏ। ਕਹਿੰਦੇ ਵੀ ਸਾਰੇ ਸਿੱਖ ਅਸੀਂ ਖਤਮ ਕਰ ਦਿੱਤੇ ਨੇ, ਇਹ ਆਵਾਜ਼ ਕਿਹਦੀ ਹੈ? ਕਹਿੰਦੇ ਫਿਰ ਆਵਾਜ਼ ਆਈ, ਬਾਪੂ ਤੂੰ ਆਪ ਸ਼ਹੀਦ ਹੋ ਗਿਆ, ਮੈਂ ਵੀ ਸ਼ਹੀਦ ਹੋਣਾ ਸੀ, ਮੈਂ ਸ਼ਹੀਦ ਹੋਣ ਵਾਸਤੇ ਆਇਆ ਸੀ, ਮੈਂ ਵੀ ਸ਼ਹੀਦ ਹੋਣਾ ਹੈ। ਜਦੋਂ ਧਿਆਨ ਨਾਲ ਸੁਣਿਆ ਤੇ ਇਹ ਆਵਾਜ਼ ਜਰਗ ਪਿੰਡ ਦੇ ਨੌ ਸਾਲ ਦੇ ਬੱਚੇ ਸਰਦਾਰ ਦਰਬਾਰਾ ਸਿੰਘ ਦੀ ਸੀ, ਜਿਹੜਾ ਆਪਣੇ ਪਿਤਾ ਸਰਦਾਰ ਕੇਹਰ ਸਿੰਘ ਦੇ ਨਾਲ ਆਇਆ ਹੈ। ਕਹਿੰਦੇ ਸਰਦਾਰ ਦਰਬਾਰਾ ਸਿੰਘ ਇੱਕੀ ਦਿਨਾਂ ਦਾ ਸੀ ਜਦੋਂ ਇਹਦੀ ਮਾਂ ਰਤਨ ਕੌਰ ਚਲਾਣਾ ਕਰ ਜਾਂਦੀ ਹੈ। ਇਹਦੀ ਦਾਦੀ ਮਾਤਾ ਹਰਨਾਮ ਕੌਰ ਨੇ ਬੜੀ ਮਿਹਨਤ ਨਾਲ ਇਹਨੂੰ ਪਾਲਿਆ ਤੇ ਬਚਪਨ ਦੇ ਵਿੱਚ ਸਾਹਿਬਜ਼ਾਦਿਆਂ ਦੀਆਂ ਗਾਥਾਂ ਸੁਣਾਈਆਂ ਕਿ ਸਾਡੀ ਕੌਮ ਦੇ ਅੰਦਰ ਸੱਤ ਸਾਲ ਦੇ, ਨੌ ਸਾਲ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ। ਤੇ ਮਾਂ ਨੇ ਦੱਸਿਆ ਸੀ, ਦਾਦੀ ਨੇ, ਜਿਹੜੇ ਸ਼ਹੀਦ ਹੋ ਜਾਂਦੇ ਨੇ ਅਮਰ ਹੋ ਜਾਂਦੇ ਨੇ, ਉਹ ਕਦੇ ਮਰਦੇ ਨਹੀਂ ਮੁੜ ਕੇ। ਤੇ ਜਦੋਂ ਸਰਦਾਰ ਕੇਹਰ ਸਿੰਘ, ਇਹ ਹਵਾਲਦਾਰ ਸੀ ਫੌਜ ਦੇ ਅੰਦਰ, ਇਹ ਭਾਈ ਟਹਿਲ ਸਿੰਘ ਦੇ ਜਥੇ ਵਿੱਚ ਜਾ ਕੇ ਸ਼ਾਮਲ ਹੋਣ ਲੱਗਾ ਨਨਕਾਣਾ ਸਾਹਿਬ ਲਈ, ਤੇ ਸਰਦਾਰ ਦਰਬਾਰਾ ਸਿੰਘ ਨੇ ਜਿੱਦ ਕੀਤੀ ਇਸ ਬੱਚੇ ਨੇ, ਕਹਿੰਦਾ ਵੀ ਮੈਂ ਵੀ ਨਾਲ ਜਾਣਾ ਹੈ। ਤੇ ਇਹਨੂੰ ਰੋਕਿਆ, ਇਹਨੇ ਜਿੱਦ ਕੀਤੀ, ਆਖਿਆ ਪਿਤਾ ਜੀ ਮੈਂ ਵੀ ਨਾਲ ਜਾਵਾਂਗਾ, ਜੇ ਤੁਸੀਂ ਸ਼ਹੀਦ ਹੋਣ ਵਾਸਤੇ ਚੱਲੇ ਹੋ ਮੈਂ ਵੀ ਸ਼ਹੀਦ ਹੋਵਾਂਗਾ। ਕਹਿੰਦੇ ਜਦੋਂ ਗੋਲੀਆਂ ਵਰ ਰਹੀਆਂ ਸਨ, ਸਰਦਾਰ ਕੇਹਰ ਸਿੰਘ ਨੂੰ ਗੋਲੀਆਂ ਵੱਜੀਆਂ, ਉਹ ਸ਼ਹੀਦ ਹੋ ਗਏ। ਸਰਦਾਰ ਕੇਹਰ ਸਿੰਘ ਦੇ ਟੋਟੇ ਟੋਟੇ ਕਰ ਦਿੱਤੇ ਗਏ, ਉੱਤੇ ਤੇਲ ਪਾ ਕੇ ਸਾੜਿਆ ਜਾ ਰਿਹਾ ਲਾਸ਼ ਨੂੰ। ਕਹਿੰਦੇ ਕਿਸੇ ਨੇ ਕਾਹਲੀ ਕਾਹਲੀ ਦਰਬਾਰਾ ਸਿੰਘ ਨੂੰ ਇੱਕ ਬਾਰੀ ਦੇ ਵਿੱਚ ਬੰਦ ਕਰਕੇ ਉੱਪਰੋਂ ਕੁੰਡਾ ਲਾ ਦਿੱਤਾ ਕਿ ਇਹ ਮਾਸੂਮ ਬੱਚਾ ਤੇ ਚਲੋ ਬਚ ਹੀ ਜਾਏ, ਬਾਕੀ ਤੇ ਸਾਰੇ ਸ਼ਹੀਦ ਹੋ ਗਏ ਨੇ। ਪਰ ਜਦੋਂ ਨਰੈਣੂ ਮਹੰਤ ਦੇ ਗੁੰਡਿਆਂ ਨੇ ਆਵਾਜ਼ ਸੁਣੀ ਨਾ, ਉਹਨਾਂ ਨੇ ਬਾਰੀ ਖੋਲੀ, ਵਿੱਚੋਂ ਦਰਬਾਰਾ ਸਿੰਘ ਨੂੰ ਕੱਢ ਲਿਆ ਤੇ ਦਰਬਾਰਾ ਸਿੰਘ ਭੱਜ ਕੇ ਆਪਣੇ ਪਿਤਾ ਸਰਦਾਰ ਕੇਹਰ ਸਿੰਘ ਦੀ ਅੱਧ ਸੜੀ ਲਾਸ਼ ਦੇ ਨਾਲ ਚਿੰਬੜ ਗਿਆ। ਆਖਿਆ ਤੂੰ ਮੈਨੂੰ ਨਾਲ ਲੈ ਕੇ ਆਇਆ ਸੀ, ਤੂੰ ਆਪ ਸ਼ਹੀਦ ਹੋ ਗਿਆ ਏ, ਮੈਂ ਵੀ ਸ਼ਹੀਦ ਹੋਣਾ ਹੈ। ਤੇ ਗੁੰਡਿਆਂ ਨੇ ਟੋਕਿਆਂ ਦੇ ਵਾਰ ਕੀਤੇ, ਤੇਲ ਪਾ ਕੇ ਜਿਉਂਦੇ ਨੂੰ ਭੁੰਨ ਦਿੱਤਾ। ਸਾਧ ਸੰਗਤ, ਦਰਬਾਰਾ ਸਿੰਘ, ਜਿਸ ਨੂੰ ਭਰੋਸੇ ਦਾ ਭਾਂਬੜ ਕਿਹਾ ਜਾਂਦਾ ਹੈ, ਜਿਸ ਨੇ ਇਤਿਹਾਸ ਮੁੜ ਕੇ ਦੁਹਰਾ ਦਿੱਤਾ ਛੋਟੀ ਉਮਰ ਦੇ ਸ਼ਹੀਦਾਂ ਦਾ, ਸਰਦਾਰ ਦਰਬਾਰਾ ਸਿੰਘ ਨੂੰ ਸ਼ਹੀਦ ਕੀਤਾ ਗਿਆ। ਕਹਿੰਦੇ ਇੱਧਰ ਸ਼੍ਰੋਮਣੀ ਕਮੇਟੀ ਤੱਕ ਖਬਰ ਪਹੁੰਚ ਗਈ ਕਿ ਨਨਕਾਣਾ ਸਾਹਿਬ ਸਾਕਾ ਵਾਪਰ ਚੁੱਕਾ ਹੈ। ਕਹਿੰਦੇ ਤਾਰਾਂ ਪਾ ਦਿੱਤੀਆਂ ਗਈਆਂ। ਇਧਰ ਸਰਦਾਰ ਕਰਤਾਰ ਸਿੰਘ ਝੱਬਰ ਨੂੰ ਪਤਾ ਲੱਗਾ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋ ਗਈਆਂ, ਐਲਾਨ ਹੋ ਗਿਆ ਕਿ ਨਨਕਾਣਾ ਸਾਹਿਬ ਜਾਣਾ ਏ। ਬਾਈ ਸੌ ਸਿੰਘਾਂ ਦਾ ਜਥਾ ਲੈ ਕੇ ਸਰਦਾਰ ਕਰਤਾਰ ਸਿੰਘ ਝੱਬਰ ਪਹੁੰਚ ਗਿਆ। ਇਧਰ ਅੰਗਰੇਜ਼ ਸਰਕਾਰ ਨੇ ਨਨਕਾਣਾ ਸਾਹਿਬ ਦੀ ਨਾਕਾਬੰਦੀ ਕਰ ਦਿੱਤੀ, ਤਾਲਾ ਲਾ ਦਿੱਤਾ, ਫੌਜ ਦੇ ਪਹਿਰੇ ਲਾ ਦਿੱਤੇ, ਮਹੰਤ ਨੂੰ ਗੁਪਤ ਰਸਤੇ ਥਾਣੀ ਬਾਹਰ ਕੱਢਿਆ ਗਿਆ। ਤੋ ਜਦੋਂ ਸਰਦਾਰ ਕਰਤਾਰ ਸਿੰਘ ਝੱਬਰ ਆਇਆ ਜਥੇ ਨੂੰ ਨਾਲ ਲੈ ਕੇ, ਤੇ ਅੰਗਰੇਜ਼ ਪੁਲਿਸ ਅਧਿਕਾਰੀ ਕਹਿਣ ਲੱਗੇ, ਝੱਬਰ ਤੁਸੀਂ ਅੱਗੇ ਨਹੀਂ ਜਾ ਸਕਦੇ, ਅੱਗੇ ਪੁਲਿਸ ਦਾ ਸਖਤ ਪਹਿਰਾ ਹੈ, ਜੇ ਤੁਸੀਂ ਅੱਗੇ ਵਧੋਗੇ ਤੇ ਨੁਕਸਾਨ ਹੋਏਗਾ। ਆਖਿਆ, ਸਾਡਾ ਕਿੰਨਾ ਕੁ ਨੁਕਸਾਨ ਕਰ ਲਓਗੇ? ਸਾਡੇ ਸੈਂਕੜੇ ਭਰਾ ਅੰਦਰ ਸ਼ਹੀਦ ਹੋ ਗਏ ਨੇ, ਬਹੁਤ ਵੱਡਾ ਪੰਥ ਦਾ ਕੌਮ ਦਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਹੈ, ਹੁਣ ਅਸੀਂ ਪਿੱਛੇ ਨਹੀਂ ਹਟਾਂਗੇ, ਜਿੰਨਾ ਮਰਜ਼ੀ ਨੁਕਸਾਨ ਹੋ ਜਾਏ। ਕਹਿਣ ਲੱਗੇ, ਸਰਦਾਰ ਕਰਤਾਰ ਸਿੰਘ ਝੱਬਰ ਨੇ ਆਖਿਆ, ਅਸੀਂ ਪਹਿਲਾਂ ਸ਼ਾਂਤਮਈ ਢੰਗ ਦੇ ਨਾਲ ਅੱਗੇ ਵਧਾਂਗੇ, ਪਰ ਜੇ ਪੁਲਿਸ ਨੇ ਗੋਲੀਆਂ ਚਲਾਈਆਂ ਤੇ ਫਿਰ ਕਿਸੇ ਨੇ ਘੱਟ ਨਹੀਂ ਕਰਨੀ, ਅੱਗੇ ਵਧਦੇ ਜਾਇਓ, ਪਿਛਾਂ ਨਾ ਪੈਰ ਪਾਇਓ, ਅੱਜ ਨਨਕਾਣਾ ਸਾਹਿਬ ਦਾ ਪ੍ਰਬੰਧ ਲੈ ਕੇ ਅਸੀਂ ਵਾਪਸ ਆਵਾਂਗੇ। ਕਹਿੰਦੇ ਪੁਲਿਸ ਪਿੱਛੇ ਹਟਦੀ ਗਈ, ਸਿੰਘ ਅੱਗੇ ਵੱਧ ਗਏ, ਚਾਬੀਆਂ ਸਿੰਘਾਂ ਨੂੰ ਸੌਂਪੀਆਂ ਗਈਆਂ। ਕਹਿੰਦੇ ਜਦੋਂ ਨਨਕਾਣਾ ਸਾਹਿਬ ਦੇ ਦਰਵਾਜ਼ੇ ਖੋਲ੍ਹੇ, ਸੰਗਤ ਅੰਦਰ ਗਈ ਤੇ ਅੰਦਰ ਦਾ ਸੀਨ ਵੇਖ ਕੇ ਸਾਰਿਆਂ ਦਾ ਮਨ ਭਰ ਆਇਆ, ਵੇਖ ਕੇ ਭੁੱਬਾਂ ਨਿਕਲ ਗਈਆਂ ਕਿ ਥਾਂ ਥਾਂ ਤੇ ਸਿੰਘਾਂ ਦੀਆਂ ਖੋਪੜੀਆਂ ਪਈਆਂ ਨੇ, ਥਾਂ ਥਾਂ ਤੇ ਮਾਸ ਦੇ ਟੁਕੜੇ ਤੇ ਲੱਕੜੀ ਦੇ ਗੁਟਕਿਆਂ ਦੇ ਉੱਪਰ ਰੱਖ ਰੱਖ ਕੇ ਸਿੰਘਾਂ ਨੂੰ ਟੁੱਕਿਆ ਗਿਆ, ਜਿਵੇਂ ਕਸਾਈ ਮਾਸ ਟੁੱਕਦਾ ਹੈ। ਸਰਦਾਰ ਨਰੈਣ ਸਿੰਘ ਜੀ ਕਹਿੰਦੇ ਨੇ, ਮੈਂ ਆਪਣੀ ਅੱਖਾਂ ਦੇ ਨਾਲ ਲੱਕੜੀ ਦੇ ਟੁਕੜਿਆਂ ਦੇ ਉੱਪਰ ਸਿੰਘਾਂ ਦੇ ਟੋਟੇ ਵੇਖੇ, ਉਹ ਮਾਸ ਦੇ ਚੀਥੜੇ ਲੱਕੜ ਦੇ ਗੁਟਕਿਆਂ ਵਿੱਚ ਫਸੇ ਹੋਏ ਦੇਖੇ। ਕਹਿੰਦੇ ਕਿਤੇ ਗਾਤਰੇ ਸੜੇ ਹੋਏ ਪਏ ਨੇ, ਕਿਤੇ ਟੁੱਟੀਆਂ ਕਿਰਪਾਨਾਂ, ਕਹਿੰਦੇ ਥਾਂ ਥਾਂ ਤੇ ਖੂਨ ਡੁੱਲਿਆ ਹੋਇਆ ਏ। ਤੋ ਜਿਸ ਵੇਲੇ ਇਹ ਸਾਰਾ ਕੌਤਕ ਵੇਖਿਆ ਨਾ, ਤੇ ਸਾਰੇ ਸਾਧ ਸੰਗਤ ਵਿਰਾਗਮਈ ਮਨ ਦੇ ਨਾਲ ਅੰਦਰ ਪਹੁੰਚੇ। ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੇ ਵਿੱਚ ਗੋਲੀਆਂ ਵੱਜੀਆਂ ਨੇ, ਖੂਨ ਜਿਹੜਾ ਹੈ ਸਰੂਪ ਨੂੰ ਲੱਗਾ ਹੋਇਆ। ਕਹਿੰਦੇ ਉਸ ਵੇਲੇ ਹੁਕਮ ਲਿਆ ਗਿਆ ਰੁਮਾਲਾ ਸਾਹਿਬ ਚੁੱਕ ਕੇ, ਤੇ ਜਿਹੜਾ ਹੁਕਮ ਆਇਆ ਸੀ, ਤਪ ਤਪ ਲੋ ਲੋ ਹਾਥ ਮਰੋਰੋਂ, ਬਾਵਲ ਹੋਈ ਸੋ ਸ਼ੈ ਲੋਰੋਂ, ਤੈ ਸ਼ੈ ਮਨ ਮੈਂ ਕੀਆ ਰੋਸ, ਮੁਝ ਅਵਗਣ ਸ਼ੈ ਨਾਹੀ ਦੋਸ਼, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ। ਕਹਿੰਦੇ ਉੱਥੇ ਭਰੇ ਹੋਏ ਮਨ ਦੇ ਨਾਲ ਫਿਰ ਉਹਨਾਂ ਨੇ ਸੇਵਾ ਸ਼ੁਰੂ ਕੀਤੀ। ਇੱਕ ਸੌ ਉੱਨੀ ਖੋਪੜੀਆਂ ਨਨਕਾਣਾ ਸਾਹਿਬ ਦੇ ਅੰਦਰੋਂ ਪ੍ਰਾਪਤ ਹੋਈਆਂ, ਚਾਰ ਅੱਧ ਸੜੀਆਂ ਲਾਸ਼ਾਂ ਪ੍ਰਾਪਤ ਹੋਈਆਂ ਤੇ ਸਾਧ ਸੰਗਤ ਸੱਤ ਖੋਪੜੀਆਂ ਘੁਮਿਆਰਾਂ ਦੀ ਭੱਠੀ ਵਿੱਚੋਂ ਮਿਲੀਆਂ। ਤਿੰਨ ਵੱਡੇ ਟੋਕਰੇ ਮਾਸ ਦੇ ਭਰੇ ਗਏ ਤੇ ਦਸ ਟੋਕਰੇ ਸੜੀਆਂ ਹੋਈਆਂ ਹੱਡੀਆਂ ਦੇ ਭਰੇ ਗਏ। ਕਹਿੰਦੇ ਇਹ ਸਾਰੇ ਜਿਹੜੇ ਸਨ ਸਮਾਨ ਨੂੰ ਇਕੱਠਾ ਕੀਤਾ ਗਿਆ ਤੇ ਬਹੁਤ ਵੱਡੀ ਚਿਖਾ ਜਿਹੜੀ ਇਹ ਤਿਆਰ ਕੀਤੀ ਗਈ। ਉਸ ਚਿਖਾ ਦੇ ਉੱਪਰ ਪਹਿਲਾਂ ਚਾਰ ਅੱਧ ਸੜੀਆਂ ਲਾਸ਼ਾਂ ਰੱਖੀਆਂ ਗਈਆਂ, ਫਿਰ ਇੱਕ ਸੌ ਛੱਬੀ ਖੋਪੜੀਆਂ ਹੱਥਾਂ ਵਿੱਚ ਫੜ ਕੇ ਸਿੰਘਾਂ ਨੇ ਟਿਕਾਈਆਂ, ਫਿਰ ਭਰੇ ਹੋਏ ਟੋਕਰੇ ਜਿਹੜੇ ਮਾਸ ਦੇ ਸਨ ਉਹ ਚਿਖਾ ਉੱਪਰ ਚਿਣੇ ਗਏ, ਹੱਡੀਆਂ ਚਿਣੀਆਂ ਗਈਆਂ। ਅਰਦਾਸ ਹੋਈ ਤੇ ਉਸ ਵੇਲੇ ਪ੍ਰਿੰਸੀਪਲ ਜੋਧ ਸਿੰਘ ਜੀ ਉਹਨਾਂ ਨੇ ਆਖਿਆ ਇੱਕ ਵਾਰੀ ਰੁਕ ਜਾਓ। ਉਹਨਾਂ ਨੇ ਐਲਾਨ ਕੀਤਾ ਕਿ ਜੇ ਕਿਸੇ ਦੇ ਮਨ ਵਿੱਚ ਵੀ ਸ਼ੰਕਾ ਹੋਵੇ, ਜਿਹੜੇ ਲੋਕ ਸ਼ੰਕਾ ਕਰਦੇ ਨੇ ਕਿ ਸਿੱਖ ਹਰ ਰੋਜ਼ ਅਰਦਾਸ ਵਿੱਚ ਕਹਿੰਦੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਕਈ ਲੋਕ ਸ਼ੱਕ ਕਰਦੇ ਨੇ ਕਿ ਸਿੰਘ ਇਹ ਕਿਵੇਂ ਕਰ ਸਕਦੇ ਨੇ। ਕਹਿੰਦੇ ਅੱਜ ਅਸੀਂ ਕੁਝ ਦੇਰ ਰੁਕ ਜਾਂਦੇ ਹਾਂ, ਪਰ ਜਿਨ੍ਹਾਂ ਦੇ ਮਨ ਵਿੱਚ ਸ਼ੰਕਾ ਹੈ ਉਹ ਇੱਥੇ ਆ ਕੇ ਵੇਖੋ ਕਿਵੇਂ ਸਿੱਖ ਕੁਰਬਾਨੀ ਦੇ ਕੇ ਗੁਰਧਾਮਾਂ ਨੂੰ ਆਜ਼ਾਦ ਕਰਵਾ ਰਿਹਾ ਏ। ਜਿਹਦੇ ਵੀ ਮਨ ਵਿੱਚ ਸ਼ੰਕਾ ਹੋਵੇ ਅੱਜ ਸਾਹਮਣੇ ਅੱਖਾਂ ਦੇ ਨਾਲ ਵੇਖ ਲਓ। ਕਹਿੰਦੇ ਜਦੋਂ ਇਸ ਚਿਖਾ ਨੂੰ ਅਗਨ ਭੇਟ ਕੀਤੀ, ਅਰਦਾਸ ਕੀਤੀ ਗਈ, ਫਿਰ ਹੁਕਮ ਲਿਆ ਤੇ ਹੁਕਮ ਸੀ ਜੋ ਲੋੜੀਂਦੇ RAM ਸੇਵਕ ਸੇਈ ਕਾਢਿਆ। ਉਹ ਅਕਾਲ ਪੁਰਖ ਪਰਮੇਸ਼ਰ ਦੇ ਭਾਣੇ ਨੂੰ ਮੰਨਦਿਆਂ ਹੋਇਆਂ ਇਹ ਸਿੰਘਾਂ ਦੇ ਅੰਤਮ ਸੰਸਕਾਰ ਕੀਤੇ ਗਏ।
ਤੋ ਗੁਰਧਾਮ ਜਿਹੜੇ ਸਨ ਉਹਨਾਂ ਦਾ ਸਮੁੱਚਾ ਪ੍ਰਬੰਧ ਸਿੱਖ ਕੌਮ ਦੇ ਕੋਲ ਆਇਆ, ਇੰਨੀਆਂ ਵੱਡੀਆਂ ਕੁਰਬਾਨੀਆਂ ਤੇ ਸ਼ਹਾਦਤਾਂ ਦੇ ਕੇ। ਤੇ ਸਾਧ ਸੰਗਤ, ਅੱਜ ਫਿਰ ਬੜਾ ਦੁੱਖ ਹੁੰਦਾ ਏ ਜਦੋਂ ਸਿੱਖ ਕੌਮ ਸੌ ਸਾਲਾ ਉਹਨਾਂ ਸ਼ਹੀਦਾਂ ਦੀ ਯਾਦ ਮਨਾਉਣ ਵਾਸਤੇ ਪੂਰੀ ਤਿਆਰੀ ਕਰਕੇ ਜਥੇ ਪਾਕਿਸਤਾਨ ਜਾਣ ਲਈ ਰਵਾਨਾ ਹੋਣ ਲੱਗੇ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ। ਅੱਜ ਫਿਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਅਸੀਂ ਆਪਣੇ ਉਹਨਾਂ ਮਹਾਨ ਸ਼ਹੀਦਾਂ ਦਾ ਸੌ ਸਾਲਾ ਸ਼ਹੀਦੀ ਦਿਹਾੜਾ ਵੀ ਉਧਰ ਜਾ ਕੇ ਨਹੀਂ ਮਨਾ ਸਕਦੇ। ਗੁਰੂ ਕੇ ਚਰਨਾਂ ਵਿੱਚ ਅਰਦਾਸ ਹੈ, ਸਤਿਗੁਰ ਕਿਰਪਾ ਕਰਨ, ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਸਾਨੂੰ ਬਖਸ਼ਿਸ਼ ਕਰਨ। ਅਤੇ ਅੱਜ ਵੀ ਕਈ ਨਰੈਣੂ ਮਹੰਤ ਦੇ ਵਾਰਸ ਅੱਜ ਵੀ ਭੇਸ ਬਦਲ ਕੇ, ਪੱਗਾਂ ਬੰਨ੍ਹ ਕੇ ਸਿੱਖੀ ਦੇ ਵਿੱਚ ਫਿਰ ਪ੍ਰਵੇਸ਼ ਕਰ ਚੁੱਕੇ ਨੇ। ਕਈ ਗੁਰਦੁਆਰਿਆਂ ਦੇ ਵਿੱਚ ਪ੍ਰਬੰਧ ਵੀ ਕਰ ਰਹੇ ਨੇ। ਅੱਜ ਉਹਨਾਂ ਨੂੰ ਪਛਾਣਨ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਸਾਰੀ ਕੌਮ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ, ਇੱਕ ਨਿਸ਼ਾਨ ਦੇ ਥੱਲੇ, ਇੱਕ ਸਿਧਾਂਤ ਲੈ ਕੇ, ਇੱਕ ਮਰਯਾਦਾ ਲੈ ਕੇ ਚੱਲੀਏ, ਤਾਂ ਕਿ ਗੁਰਦੁਆਰਿਆਂ ਦਾ ਸਮੁੱਚਾ ਪ੍ਰਬੰਧ ਜਿਹੜਾ ਹੈ ਅੱਜ ਫਿਰ ਸਹੀ ਹੱਥਾਂ ਵਿੱਚ ਆ ਸਕੇ। ਕਿਉਂਕਿ ਗੁਰਦੁਆਰੇ ਸਿੱਖੀ ਦੇ ਪ੍ਰਚਾਰ ਦੇ ਸੋਮੇ ਹਨ, ਤੇ ਜੇ ਇਸ ਸੋਮੇ ਦੇ ਉੱਪਰ ਨਰੈਣੂ ਮਹੰਤ ਦੇ ਵਾਰਸ ਕਾਬਜ ਹੋ ਗਏ, ਇਹ ਸੋਮੇ ਜਿਹੜੇ ਜਿੱਥੋਂ ਸਿੱਖੀ ਦੀ ਗੱਲ ਚੱਲਣੀ ਸੀ, ਜਿੱਥੋਂ ਸਿੱਖੀ ਦੀ ਮਹਿਕ ਆਉਣੀ ਸੀ, ਜੇ ਉਹਨਾਂ ਸੋਮਿਆਂ ਤੇ ਗਲਤ ਲੋਕ ਕਾਬਜ ਹੋ ਜਾਣਗੇ ਤੇ ਸਿੱਖੀ ਦੀ ਖੁਸ਼ਬੂ ਜਿਹੜੀ ਹੈ ਦੁਨੀਆ ਵਿੱਚ ਨਹੀਂ ਫੈਲ ਸਕਦੀ। ਸੋ ਅੱਜ ਫਿਰ ਵੱਡੀ ਲੋੜ ਹੈ ਨਰੈਣੂ ਮਹੰਤ ਦੇ ਵਾਰਸਾਂ ਨੂੰ ਪਛਾਣੀਏ ਤੇ ਉਹਨਾਂ ਮਹਾਨ ਸਿੱਖਾਂ ਦੇ ਜੀਵਨ ਤੋਂ ਪ੍ਰੇਰਣਾ ਲਈਏ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਇਤਿਹਾਸ ਸਿਰਜਿਆ ਹੈ। ਉਹਨਾਂ ਸਮੂਹ ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਵਾਹਿਗੁਰੂ ਬੋਲੋ ਜੀ। ਉਹਨਾਂ ਦੀ ਮਹਾਨ ਕਮਾਈ ਨੂੰ, ਕੁਰਬਾਨੀ ਨੂੰ ਬਾਰੰਬਾਰ ਕੋਟ ਕੋਟ ਪ੍ਰਣਾਮ ਸਜਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨਾ ਚਿਤਾਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ।
ਵਾਹਿਗੁਰੂ।